ਸਾਖੀ ਸਾਧੂਆਂ ਦੀ।
ਇੱਕ ਵਾਰ ਇੱਕ ਜੰਗਲ ਵਿੱਚ ਇੱਕ ਸਾਧੂ ਰਹਿੰਦਾ ਸੀ। ਸਾਧੂ ਬੜੀ ਬੰਦਗੀ ਵਾਲਾ ਸੀ, ਭਗਤੀ ਵਾਲਾ ਸੀ। ਉਹਦੇ ਬੋਲ ਵੀ ਸੱਚੇ ਹੁੰਦੇ ਸਨ। ਜਿੱਥੇ ਉਹਦਾ ਡੇਰਾ ਸੀ, ਉਹਦੇ ਕਈ ਹੋਰ ਸੱਤ ਅੱਠ ਚੇਲੇ, ਹੌਲੀ ਹੌਲੀ ਕਰਦੇ ਹੋਏ ਇੱਕ ਦੋ ਆਇਆ ਕਰਕੇ ਕਰਕੇ ਅੱਠ ਨੌ ਚੇਲੇ ਹੋ ਗਏ ਉਸਦੇ। ਅਤੇ ਉਹਨਾਂ ਨੂੰ ਉਹ ਭਗਤੀ ਕਰਨੀ ਸਿਖਾਉਂਦਾ ਹੈ, ਸਿੱਖਿਆ ਦਿੰਦਾ ਹੈ ਕਿ ਜੇ ਸਾਧੂਆਂ ਦੇ ਰਹਿਣਾ ਹੋਵੇ, ਭਗਤੀ ਕਰਨੀ ਹੋਵੇ, ਤਾਂ ਫਿਰ ਖਾਣ ਪੀਣ ਦਾ ਜ਼ਿਆਦਾ ਲਾਲਚ ਨਹੀਂ ਕਰਨਾ। ਜਦੋਂ ਆਪਾਂ ਭਿੱਖਿਆ ਮੰਗਣ ਜਾਂਦੇ ਹਾਂ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਪੇਟ ਭਰਨੀ ਹੁੰਦੀ ਹੈ, ਉਨਾ ਕੁ ਲਿਆਉਣਾ। ਜਿੰਨਾ ਕੁ ਕੱਪੜਾ ਆਪਾਂ ਤਨ ਢੱਕਣਾ ਹੈ, ਉਨਾ ਕੱਪੜਾ ਲਿਆਉਣਾ। ਜਿੰਨਾ ਕੁ ਓੜ੍ਹਨਾ ਹੈ, ਕੋਈ ਖੇਸ, ਕੋਈ ਲੋਈ, ਕੋਈ ਕੰਬਲ ਦਿੰਦਾ ਹੈ, ਅਤੇ ਜ਼ਿਆਦਾ ਨਹੀਂ ਇਕੱਠਾ ਕਰਨਾ। ਜ਼ਰੂਰਤ ਸਰੀਰ ਨੂੰ ਜਿੰਨੀ ਜ਼ਰੂਰਤ ਆ, ਉਨੀ ਕਰਨੀ। ਅਤੇ ਭਗਤੀ ਕਰਦੇ ਕਰਦੇ ਕਈ ਸਾਲ ਲੰਘ ਗਏ ਅਤੇ ਉਹਦੀ ਬੰਦਗੀ ਬਹੁਤ ਪਰਮਾਤਮਾ ਨਾਲ ਲੀ ਲਿਵ ਲੱਗਦੀ ਸੀ ਸਾਧੂ ਦੀ। ਅਤੇ ਉਹਨੂੰ ਪਤਾ ਲੱਗਿਆ ਜਾਂ ਉਹਨੂੰ ਕੋਈ ਆਕਾਸ਼ਬਾਣੀ ਹੋਈ ਕਿ ਵੀ ਤੇਰੀ ਇੰਨੀ, ਉਹਨਾਂ ਨੂੰ ਪਤਾ ਹੁੰਦਾ ਸਾਧੂਆਂ ਨੂੰ ਵੀ ਮੇਰੀ ਇੰਨੀ ਕੁ ਉਮਰ ਰਹਿ ਗਈ ਆ, ਸਾਲ ਛੇ ਮਹੀਨੇ। ਅਤੇ ਉਹਨੇ ਸੋਚਿਆ ਕਿ ਜਿਹੜੇ ਸਾਧੂ ਆ, ਇੰਨੇ ਮਤਲਬ ਮੇਰੇ ਚੇਲੇ ਆ, ਇਹ ਮੁੜ ਕੇ ਕਿਤੇ ਲੜਦੇ ਰਹਿਣਗੇ ਜਾਂ ਇਹਨਾਂ ਦੀ ਆਪਸ ਵਿੱਚ ਕੁਛ ਕਰਨਗੇ, ਹੈ ਨਾ। ਅਤੇ ਉਹਨੇ ਸੋਚਿਆ ਵੀ ਇਹਨਾਂ ਨੂੰ ਮੈਂ ਹੁਣੇ ਹੀ ਅਲੱਗ ਅਲੱਗ ਕਰ ਦੇਵਾਂ। ਉਹਨੇ ਇੱਕ ਦਿਨ ਸਾਰੇ ਸਾਧੂਆਂ ਨੂੰ ਬੁਲਾਇਆ, ਜਿੰਨੇ ਵੀ ਉਹਦੇ ਸੀਗੇ ਸ਼ਾਗਿਰਦ, ਚੇਲੇ, ਅਤੇ ਉਹਨਾਂ ਨੂੰ ਇਹ ਤਾਂ ਨਹੀਂ ਦੱਸਿਆ ਕਿ ਮੇਰੀ ਉਮਰ ਥੋੜ੍ਹੀ ਰਹਿ ਗਈ ਆ ਅਤੇ ਮੈਂ ਇਸ ਕਰਕੇ ਕਰਨਾ। ਉਹਨੇ ਕਿਹਾ ਕਿ ਤੁਹਾਡੀ ਭਗਤੀ ਜਿਹੜੀ ਆ ਸਾਰਿਆਂ ਦੀ ਪੂਰੀ ਹੋ ਗਈ ਆ ਅਤੇ ਤੁਹਾਡੀ ਬੰਦਗੀ ਬਹੁਤ ਵਧੀਆ ਚੱਲ ਰਹੀ ਆ, ਅਤੇ ਤੁਸੀਂ ਅਲੱਗ ਅਲੱਗ ਥਾਵਾਂ 'ਤੇ, ਅਲੱਗ ਅਲੱਗ ਸ਼ਹਿਰਾਂ 'ਤੇ ਜਾ ਕੇ ਨਾ ਇਸੇ ਤਰ੍ਹਾਂ ਹੀ ਮਤਲਬ ਉੱਥੇ ਜਾ ਕੇ ਆਪਣਾ ਕੋਈ ਡੇਰਾ ਬਣਾਓ ਜਾਂ ਜਗ੍ਹਾ ਬਣਾਓ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ, ਅਤੇ ਤੁਸੀਂ ਉੱਥੇ ਸੰਗਤਾਂ ਦਾ ਉਧਾਰ ਕਰਨਾ, ਪਰਜਾ ਦਾ ਸਿੱਖਿਆ ਦੇਣੀ ਆ, ਰੱਬ ਦੇ ਵੱਲ ਨੂੰ ਜੋੜਨਾ ਆ। ਅਤੇ ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਉਹਨਾਂ ਨੇ ਸਾਰਿਆਂ ਦੀ ਡਿਊਟੀ ਲਾ ਦਿੱਤੀ। ਕਿਸੇ ਨੂੰ ਚੜ੍ਹਦੇ ਨੂੰ ਭੇਜ ਦਿੱਤਾ, ਕਿਸੇ ਨੂੰ ਲਹਿੰਦੇ ਨੂੰ ਭੇਜ ਦਿੱਤਾ, ਕਿਸੇ ਨੂੰ ਉੱਤਰ ਨੂੰ ਭੇਜ ਦਿੱਤਾ, ਕਿਸੇ ਨੂੰ ਦੱਖਣ ਨੂੰ ਭੇਜ ਦਿੱਤਾ, ਕਿਸੇ ਨੂੰ ਕਿਸੇ ਦਿਸ਼ਾ ਨੂੰ ਭੇਜ ਦਿੱਤਾ, ਅਲੱਗ ਅਲੱਗ ਜਗ੍ਹਾ 'ਤੇ ਭੇਜ ਦਿੱਤੇ। ਜਿਹੜਾ ਇੱਕ ਸਭ ਤੋਂ ਛੋਟਾ ਜਿਹਾ ਬਾਅਦ 'ਚ ਆਇਆ ਸੀਗਾ, ਉਹਨੂੰ ਆਪਣੇ ਕੋਲ ਰੱਖ ਲਿਆ ਅਤੇ ਬਾਕੀਆਂ ਨੂੰ ਤੋਰ ਦਿੱਤਾ।
ਅਤੇ ਉਹਨੂੰ ਕਹਿੰਦਾ ਵੀ ਚੱਲ ਮੇਰੀ ਇਹ ਸੇਵਾ ਕਰਿਆ ਕਰੇਗਾ, ਨਾਲੇ ਇਹਨੂੰ ਮੈਂ ਇਹਦੀ ਭਗਤੀ ਘੱਟ ਆ, ਇਹਨੂੰ ਮੈਂ ਜੋ ਵੀ ਸਿੱਖਿਆ ਦੇ ਦੂੰਗਾ, ਨਾਲੇ ਲੰਗਰ ਪਾਣੀ ਮੰਗ ਕੇ ਲਿਆਇਆ ਕਰੂਗਾ ਅਤੇ ਸੇਵਾ ਕਰਿਆ ਕਰੂਗਾ, ਇੱਥੇ ਮੇਰੇ ਕੋਲ ਰਿਹਾ ਕਰੂਗਾ। ਅਤੇ ਵੀ ਤਾਂ ਕਿ ਉਹ ਸਾਧੂ ਕਰਨੀ ਵਾਲਿਆਂ ਨੂੰ ਪਤਾ ਵੀ ਚੱਲ ਬਾਅਦ 'ਚ ਮੇਰਾ ਡੇਰਾ ਇਹ ਮੱਲ ਲਏਗਾ ਆਪੇ, ਅਤੇ ਜਿੰਨੀ ਕੁ ਸੰਗਤ ਉੱਥੇ ਆਉਂਦੀ ਸੀ ਜੋ ਵੀ ਉਹਦਾ ਕੰਮ ਚੱਲਦਾ ਰਹੇਗਾ। ਅਤੇ ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਇੱਕ ਜਿਹੜਾ ਹੈਗਾ ਉਹਨਾਂ 'ਚੋਂ ਪਹਿਲਾਂ ਸਭ ਤੋਂ ਪਹਿਲਾਂ ਆਇਆ ਸੀ ਸਾਧੂ, ਚੰਗੇ ਸੁਭਾਅ ਦਾ ਸੀ, ਆਪਣੇ ਗੁਰੂ ਵਾਂਗੂ ਚੰਗੀ ਭਗਤੀ ਕਰਦਾ ਸੀ। ਸਾਰੇ ਤੁਰੇ ਗਏ, ਜਿੱਦਾਂ ਉਹ ਵੀ ਤੁਰਿਆ ਗਿਆ ਚੜ੍ਹਦੇ ਨੂੰ, ਉਹਨੂੰ ਕਿਹਾ ਤੂੰ ਚੜ੍ਹਦੇ ਨੂੰ ਤੁਰਿਆ ਜਾ, ਜਿੱਥੇ ਤੈਨੂੰ ਜਗ੍ਹਾ ਮਿਲੇਗੀ। ਉਹ ਤੁਰਿਆ ਗਿਆ, ਤੁਰਿਆ ਗਿਆ, ਦੋ ਤਿੰਨ ਦਿਨ ਲਗਾਤਾਰ ਜਿੱਥੇ ਰਾਤ ਰਹਿਣੀ ਰਹਿ ਪੈਣਾ ਅਤੇ ਮੰਗ ਕੇ ਖਾ ਲੈਣਾ। ਇੱਕ ਵਾਰੀ ਕਿਸੇ ਰਾਜੇ ਦੇ ਰਾਜ ਤੋਂ ਥੋੜ੍ਹਾ ਜਿਹਾ ਪਿੱਛੇ ਸ਼ਾਮ ਪੈਣ ਵਾਲੀ, ਸੂਰਜ ਛਿਪਣ ਵਾਲਾ, ਇਹਨੇ ਸੋਚਿਆ ਵੀ ਇੱਥੇ ਰਾਤ ਰਹਿ ਲੈਂਦੇ ਹਾਂ। ਅਤੇ ਦੇਖਿਆ ਚਾਰ ਚੁਫੇਰੇ ਨੂੰ ਇੱਕ ਬੜਾ ਤਗੜਾ ਦਰੱਖਤ ਨਜ਼ਰ ਆਇਆ। ਕੱਚੇ ਰਸਤੇ ਹੁੰਦੇ ਸੀ, ਵੱਡੇ ਵੱਡੇ ਪਏ ਹੁੰਦੇ ਸੀ, ਜਦੋਂ ਗੱਡੇ ਵਗੈਰਾ ਚੱਲਦੇ ਸੀ, ਘੋੜੇ ਹਾਥੀ ਜਿਹਨਾਂ 'ਤੇ ਚੱਲਦੇ ਹੁੰਦੇ ਸੀ, ਉਹ ਰਸਤੇ ਹੁੰਦੇ ਸੀ। ਰਸਤੇ ਤੋਂ ਥੋੜ੍ਹਾ ਜਿਹਾ ਸ਼ਹਿਰ ਤੋਂ ਬਾਹਰ ਅਤੇ ਕਿੱਲਾ ਹਟਵਾਂ ਸੜਕ, ਉਹ ਰਾਹ ਤੋਂ, ਸੜਕ ਤੋਂ ਉਹਨੂੰ ਕੋਈ ਜਗ੍ਹਾ ਨਜ਼ਰ ਆਈ ਅਤੇ ਉੱਧਰ ਨੂੰ ਉਹ ਚਲੇ ਗਿਆ। ਉੱਥੇ ਦੇਖਿਆ ਬੜਾ ਤਕੜਾ ਇੱਕ ਦਰੱਖਤ ਸੀਗਾ, ਉਹਦੇ ਥੱਲੇ ਥੜਾ ਸੀਗਾ ਅਤੇ ਉੱਥੇ ਕਮਰੇ ਵੀ ਸੀਗੇ ਹੈਗੇ, ਪਰ ਉਹ ਕਾਫੀ ਦੇਰ ਤੋਂ ਕਿਸੇ ਨੇ ਛੱਡਿਆ ਅਤੇ ਜਿੱਦਾਂ ਘੱਟਾ ਮਿੱਟੀ ਧੂੜ ਧਾੜ ਪਈ ਸੀਗੀ, ਅਤੇ ਉਹਨੂੰ ਮਾੜਾ ਮੋੜ ਝਾੜ ਕੇ ਰਾਤ ਕੱਟੀ। ਰਾਤ ਕੱਟੀ, ਸਵੇਰੇ ਉੱਠਿਆ, ਚਾਰ ਚੁਫੇਰੇ ਦੇਖਿਆ ਤਾਂ ਉੱਥੇ ਲਾਗੇ ਖੂਹ ਸੀ, ਖੂਹ ਦੇ ਨਾਲ ਡੋਲ ਵੀ ਸੀਗੀ, ਲੱਜ ਵੀ ਸੀ। ਉਹਨੇ ਪਾਣੀ ਕੱਢਿਆ ਅਤੇ ਪਾਣੀ ਗੰਦਾ ਨਿਕਲਿਆ, ਮੈਲਾ ਪਾਣੀ ਸੀਗਾ। ਉਹਨੇ ਕੀ ਕੀਤਾ, ਪਾਣੀ ਕੱਢ ਕੱਢ ਕੇ ਨਾ ਅਤੇ ਲਾਗੇ ਬੰਨੇ ਉਹ ਉਹ ਕਿਸੇ ਰਾਜੇ ਦਾ ਬਾਗ ਸੀਗਾ, ਬਾਗ ਸੁੱਕਾ ਹੋਇਆ ਸੀ ਅਤੇ ਮੁੜ ਕੇ ਉਹਨੇ ਰਾਜੇ, ਉਸ ਸ਼ਹਿਰ ਦੇ ਰਾਜੇ ਨੇ ਜਾਣਾ ਆਉਣਾ ਉੱਥੇ ਬੰਦ ਕਰ ਦਿੱਤਾ ਸੀ ਅਤੇ ਉਹ ਜਿਹੜੇ ਰੁੱਖ ਸੀਗੇ, ਬਾਗ ਸੀਗਾ, ਉਹ ਸੁੱਕ ਗਿਆ। ਉਹ ਸਾਧੂ ਨੇ ਕੀ ਕੀਤਾ ਭਈ ਉਹ ਡੋਲ ਭਰੀ ਜਾਵੇ ਅਤੇ ਅੱਗੇ ਲਾਗੇ ਲਾਗੇ ਰੁੱਖਾਂ ਨੂੰ ਪਾਈ ਜਾਵੇ, ਪਾਉਂਦਾ ਰਿਹਾ ਕਈ ਦਿਨ। ਨਾਲੇ ਉਹ ਪਾਣੀ ਸਾਫ਼ ਹੁੰਦਾ ਗਿਆ, ਜਿੱਦਾਂ ਜਿੱਦਾਂ ਪਾਣੀ ਕੱਢਿਆ ਉਹਨੇ, ਨਾਲੇ ਉਹ ਰੁੱਖ ਹਰੇ ਹੁੰਦੇ ਗਏ। ਕਰਦੇ ਕਰਦੇ ਕਈ ਦਿਨਾਂ ਤੱਕ ਕਾਫੀ ਰੁੱਖ ਹਰੇ ਹੋਣੇ ਸ਼ੁਰੂ ਹੋ ਗਏ। ਕੁਛ ਦਿਨਾਂ ਬਾਅਦ ਅਤੇ ਉਹਦਾ ਵੀ ਉਹਨੇ ਜਗ੍ਹਾ ਜਗ੍ਹਾ ਸਾਫ਼ ਕਰਕੇ ਅਤੇ ਉੱਥੇ ਆਪਣੀ ਭਗਤੀ ਕਰ ਲੈਣੀ ਅਤੇ ਦਿਨ ਨੂੰ ਜਾਣਾ ਸ਼ਹਿਰ 'ਚ ਅਤੇ ਉੱਥੋਂ ਮੰਗ ਕੇ ਲੈ ਆਉਣਾ ਜੋ ਕੁਛ ਉਹਨੂੰ ਚਾਹੀਦਾ ਸੀ, ਥੋੜ੍ਹਾ ਬਹੁਤਾ ਲੀੜਾ ਕੱਪੜਾ ਲੈ ਆਉਂਦਾ।
ਰੋਟੀ ਮੰਗ ਕੇ ਲੈ ਆਉਣੀ, ਜਿੱਦਾਂ ਦੀ ਉਹਨੂੰ ਰੁੱਖੀ ਮਿੱਸੀ ਮਿਲਣੀ, ਕੋਈ ਅਚਾਰ ਲੈ ਆਂਦਾ, ਕਿਤੇ ਗੰਢਾ ਦੇ ਦਿੱਤਾ ਜੀ ਕਿਸੇ ਨੇ, ਜੋ ਕੁਛ ਵੀ ਦਿੱਤਾ ਅਤੇ ਲੈ ਕੇ ਅਤੇ ਉਹ ਦੋ ਤਿੰਨ ਦਿਨ ਕੱਢ ਲੈਂਦਾ ਹੁੰਦਾ ਸੀ। ਇੱਕ ਟਾਈਮ ਉਹਨੇ ਖਾਣਾ, ਲੰਗਰ ਛਕਣਾ ਅਤੇ ਬਾਕੀ ਅਗਲੇ ਦਿਨ ਜਿਹੜੀਆਂ ਬਚੀਆਂ ਹੋਣੀਆਂ ਦੋ ਤਿੰਨ ਉਹਨੇ ਅਗਲੇ ਦਿਨ ਖਾ ਲੈਣੀਆਂ ਅਤੇ ਭਗਤੀ ਕਰਦੇ ਰਹਿਣਾ। ਇੱਦਾਂ ਹੀ ਟਾਈਮ ਲੰਘਦਾ ਗਿਆ ਅਤੇ ਇੱਕ ਦਿਨ ਉਹ ਰਾਜੇ ਦਾ ਜਿਹੜੀ ਹੈਗੀ ਰਾਜੇ ਦੀ ਰਾਣੀ ਸੀ, ਉਹ ਆਪਣੀਆਂ ਸਹੇਲੀਆਂ ਦੇ ਨਾਲ ਉੱਧਰ ਨੂੰ ਘੁੰਮਣ ਵਾਸਤੇ ਆਈ। ਅਤੇ ਜਦੋਂ ਉੱਧਰ ਦੀ ਲੰਘੇ, ਪਹਿਲਾਂ ਵੀ ਲੰਘਦੇ ਸੀ, ਤਾਂ ਉਹਨਾਂ ਕਿਹਾ ਵੀ ਇੱਥੇ ਤਾਂ ਆਹ ਰੌਣਕ ਜਿਹੀ ਵਾਹਵਾ ਲੱਗਦੀ ਆ, ਰੁੱਖ ਰੱਖ ਹਰੇ ਹੋਏ। ਉਹਨੇ ਜਾ ਕੇ ਅਤੇ ਦੇਖਿਆ ਵੀ ਬਾਗ 'ਚ ਕੌਣ ਰਹਿੰਦਾ। ਦੇਖਿਆ ਕੋਈ ਸਾਧੂ ਸੀਗਾ। ਅਤੇ ਚਲੋ ਉਹਨਾਂ ਨੇ ਨਮਸਕਾਰ ਕੀਤੀ, ਸਤਿਕਾਰ ਕੀਤਾ ਉਹਦਾ ਅਤੇ ਦੇਖ ਦੂਖ ਕੇ ਅਤੇ ਚਲੇ ਗਏ। ਉਹ ਰਾਣੀ ਜਿਹੜੀ ਉਹ ਬੜੀ ਪਰਮਾਤਮਾ ਨੂੰ ਮੰਨਣ ਵਾਲੀ ਸੀ ਅਤੇ ਜਿਹੜਾ ਰਾਜਾ ਥੋੜ੍ਹਾ ਨਾਸਤਿਕ ਨਾਸਤਿਕ ਟਾਈਪ ਸੀਗਾ। ਮਾੜਾ ਵੀ ਨਹੀਂ ਕਹਿੰਦਾ ਰੱਬ ਨੂੰ, ਪਰ ਰੱਬ ਨੂੰ ਮੰਨਦਾ ਵੀ ਨਹੀਂ ਸੀਗਾ। ਅਤੇ ਰਾਣੀ ਜਿਹੜੀ ਉਹ ਥੋੜ੍ਹੀ ਧਰਮਾਤਮਾ ਪਰਮਾਤਮਾ ਨੂੰ ਮੰਨਣ ਵਾਲੀ ਸੀਗੀ। ਅਤੇ ਦਸ ਬਾਰਾਂ ਸਾਲ ਹੋ ਗਏ ਉਹਨਾਂ ਦੇ ਵਿਆਹ ਨੂੰ, ਉਹਦੇ ਬੱਚਾ ਨਹੀਂ ਸੀ ਹੈਗਾ ਰਾਣੀ ਦੇ। ਅਤੇ ਜਦੋਂ ਉਹ ਗਈ ਅਤੇ ਜਦ ਦੁਬਾਰਾ ਉਹਨਾਂ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਸ਼ਾਮ ਨੂੰ ਚੱਲ ਜਾਣਾ ਉਹਨੇ ਸ਼ਾਮ ਦੇ ਟਾਈਮ 'ਤੇ ਅਤੇ ਪ੍ਰਵਚਨ ਵਗੈਰਾ ਸੁਣਨੇ ਅਤੇ ਉਹਨੂੰ ਚੰਗੇ ਲੱਗਣੇ। ਅਤੇ ਉਹਨਾਂ ਨੇ ਇਸ ਤਰ੍ਹਾਂ ਹੀ ਕਈ ਦਿਨ ਹੋ ਗਏ ਜਾਂਦਿਆਂ। ਜਦ ਹਫ਼ਤਾ ਦਸ ਦਿਨ ਹੋ ਗਏ ਤੇ ਰਾਣੀ ਨੇ ਰਾਜੇ ਨਾਲ ਗੱਲ ਕੀਤੀ ਕਿ ਆਪਣੇ ਜਿਹੜਾ ਪੁਰਾਣਾ ਬਾਗ ਆ, ਜਿੱਥੇ ਆਪਣਾ ਪਹਿਲਾਂ ਆਪਾਂ ਜਾਂਦੇ ਹੁੰਦੇ ਸੀ, ਜਾਣਾ ਛੱਡ ਦਿੱਤਾ, ਉੱਥੇ ਇੱਕ ਨਾ ਸਾਧੂ ਆਇਆ ਅਤੇ ਉੱਥੇ ਬੜਾ ਕਰਨੀ ਵਾਲਾ ਸਾਧੂ ਦੱਸਦੇ ਆ, ਅਤੇ ਉਹ ਜਿੱਥੇ ਵੀ ਉਹਨੇ ਨਾ ਆਪਣਾ ਬਾਗ, ਉਹਦੇ ਪੈਰ ਪੈਣ ਨਾਲ ਬਾਗ ਹਰਿਆ ਹੋ ਗਿਆ। ਅਤੇ ਤੁਸੀਂ ਰਾਜੇ ਨੂੰ ਮਨਾਇਆ ਨੇ ਵੀ ਤੁਸੀਂ ਵੀ ਜਾ ਕੇ ਅਤੇ ਉਹਦੇ ਪ੍ਰਵਚਨ ਸੁਣਿਆ ਕਰੋ, ਵੀ ਆਪਣੇ ਬੱਚਾ ਨਹੀਂ ਹੈਗਾ, ਸ਼ਾਇਦ ਆਪਣੀ ਵੀ ਗੋਦ ਹਰੀ ਹੋ ਜਾਏ, ਜੇ ਰੁੱਖ ਹਰੇ ਹੋ ਸਕਦੇ ਆ ਉਹਨਾਂ ਦੇ ਪੈਰ ਪਾਉਣ ਨਾਲ, ਅਤੇ ਆਪਣੇ ਮਹਾਰਾਜ ਦੇ ਕੋਈ ਹੋ ਸਕਦਾ। ਅਤੇ ਉਹਨਾਂ ਕਿਹਾ ਠੀਕ ਹੈ। ਰਾਜਾ ਮੰਨ ਗਿਆ ਅਤੇ ਰਾਜਾ ਵੀ ਜਾਣ ਲੱਗ ਗਿਆ ਉੱਥੇ। ਅਤੇ ਉਹਨਾਂ ਨੇ ਧਾਰਨਾ ਪੜ੍ਹਨੀਆਂ, ਪਰਮਾਤਮਾ ਦਾ ਨਾਮ ਦੀ ਬੰਦਗੀ ਕਰਨੀ। ਅਤੇ ਕਰਦੇ ਕਰਦੇ ਕਈ ਦਿਨ ਲੰਘ ਗਏ ਅਤੇ ਫਿਰ ਰਾਜੇ ਨੇ ਕਿਹਾ ਵੀ ਉਹਨਾਂ ਨੂੰ, ਸਾਧੂ ਨੂੰ ਕਿਹਾ ਕਿ ਤੁਸੀਂ ਉੱਥੇ, ਇੱਥੇ ਸਾਨੂੰ ਆਉਣਾ ਪੈਂਦਾ, ਵੀ ਤੁਸੀਂ ਉੱਥੇ ਸਾਡੇ ਜਗ੍ਹਾ ਬਹੁਤ ਹੈ, ਤੁਹਾਨੂੰ ਉੱਥੇ ਜਗ੍ਹਾ ਦੇ ਦਿੰਦੇ ਹਾਂ ਅਤੇ ਤੁਸੀਂ ਉੱਥੇ ਰਿਹਾ ਕਰੋ। ਨਾਲੇ ਉੱਥੋਂ ਆਪਣਾ ਸੁਬਾਹ ਸ਼ਾਮ ਲੰਗਰ ਪਾਣੀ ਛਕ ਲਿਆ ਅਤੇ ਨਾਲੇ ਪ੍ਰਵਚਨ ਤੁਸੀਂ ਤਾਂ ਜਿੱਦਾਂ ਦੀ ਜਗ੍ਹਾ ਹੋਊ ਦੇ ਦਿਆਂਗੇ। ਅਤੇ ਉਹ ਸਾਧੂ ਨੇ ਕਿਹਾ ਵੀ ਨਹੀਂ ਰਾਜਨ, ਅਸੀਂ ਇਕੱਲੇ ਰਹਿ ਕੇ ਇੱਥੇ ਭਗਤੀ ਕਰਨੀ ਹੁੰਦੀ ਆ, ਤੁਹਾਡੇ ਤੋਂ ਉੱਥੇ ਰਾਜ ਮਹਿਲਾਂ 'ਚ ਸੌ ਤਰ੍ਹਾਂ ਦੇ ਤੁਹਾਡੇ ਉੱਥੇ ਘੋੜੇ ਹੋਣਗੇ, ਜਾਨਵਰ ਹੋਣਗੇ, ਬੰਦੇ ਹੋਣਗੇ ਅਤੇ ਆਵਾਜਾਈ ਰੌਲਾ ਰੱਪਾ ਹੋਊਗਾ, ਉੱਥੇ ਸਾਡੀ ਬੰਦਗੀ ਨਹੀਂ ਲੱਗਣੀ।
ਅਤੇ ਰਾਜਾ ਕਹਿੰਦਾ, ਨਹੀਂ, ਤੁਸੀਂ ਇੱਕ ਵਾਰ ਨਾ ਸਾਡੇ ਮਹਿਲਾਂ 'ਚ ਜਾ ਕੇ ਆਓ, ਚੈੱਕ ਕਰੋ, ਜਿੱਦਾਂ ਜਿੱਥੇ ਵੀ ਤੁਹਾਨੂੰ ਜਗ੍ਹਾ ਸਾਫ਼ ਮਿਲੇਗੀ, ਤੁਹਾਨੂੰ ਪਾਣੀ ਦਾ ਬੰਦੋਬਸਤ ਕਰ ਦਿਆਂਗੇ, ਸਭ ਕੁਛ ਕਮਰਾ ਅਲੱਗ ਕਰ ਦਿਆਂਗੇ, ਜਿੱਥੇ ਤੁਹਾਨੂੰ ਕੋਈ ਆਵੇ ਜਾਵੇ ਨਾ ਕੋਈ ਬੁਲਾਵੇ। ਅਤੇ ਜਦੋਂ ਤੁਸੀਂ ਪ੍ਰਵਚਨ ਕਰਨੇ ਹੁੰਦੇ ਹੋ, ਤੁਹਾਨੂੰ ਜਗ੍ਹਾ ਇੱਕ ਜਗ੍ਹਾ ਦੇ ਦਿਆਂਗੇ ਕੋਈ ਗਰਾਊਂਡ, ਉੱਥੇ ਤੁਸੀਂ ਆ ਕੇ ਅਤੇ ਸ਼ਾਮ ਨੂੰ ਜਾਂ ਸਵੇਰੇ ਆਪਣਾ ਕਥਾ ਕੀਰਤਨ ਸੰਗਤਾਂ ਨੂੰ ਜਿਹੜਾ ਦੱਸਣਾ ਕਰ ਲਿਆ, ਬਾਕੀ ਆਪਣੀ ਭਗਤੀ ਕਰਦੇ ਰਹਿਣਾ। ਅਤੇ ਉਹ ਸਾਧੂ ਕਹਿੰਦਾ, ਠੀਕ ਹੈ। ਕਹਿੰਦਾ, ਠੀਕ ਹੈ, ਅਸੀਂ ਦਿਨ ਨੂੰ ਮਤਲਬ ਚੱਕਰ ਲਾਵਾਂਗੇ। ਅਤੇ ਅਗਲੇ ਦਿਨ ਗਿਆ ਸਾਧੂ ਗਿਆ ਤਾਂ ਉਹਨਾਂ ਨੇ ਬੜਾ ਸਤਿਕਾਰ ਕੀਤਾ। ਅਤੇ ਉਹ ਰਾਣੀ ਤਾਂ ਪਹਿਲਾਂ ਹੀ ਬਹੁਤ ਉਹ ਸੀਗੀ, ਭਗਤਣੀ ਟਾਈਪ ਸੀਗੀ ਜਿੱਦਾਂ, ਉਹਨੂੰ ਚੰਗਾ ਲੱਗਦਾ ਸੀ ਵੀ ਬਾਣੀ ਸੁਣਨੀ, ਪੜ੍ਹਨੀ, ਕਰਨੀ। ਅਤੇ ਉਹਨਾਂ ਨੇ ਕੀਤਾ ਅਤੇ ਉਹਨਾਂ ਜਗ੍ਹਾ ਜੁਗਾ ਰਾਣੀ ਨੇ ਕਹਿ ਕੇ ਬਣਵਾ ਦਿੱਤੀ ਵੀ ਕਮਰੇ ਅਲੱਗ ਸਾਫ਼ ਕਰਵਾ ਦਿੱਤੇ ਸਾਰੇ, ਜਿੱਥੇ ਉਹਨਾਂ ਨੂੰ ਵੀ ਰਹਿ ਸਕਦੇ ਆ। ਅਤੇ ਉਹ ਰਾਜੇ ਨੇ ਉਹ ਸਾ ਜਦੋਂ ਦਿਖਾਇਆ ਉਹਨੂੰ ਸਾਧੂ ਨੂੰ, ਦੇਖਦੇ ਦੇਖਦੇ ਚਲੋ ਉਹ ਕਹਿੰਦਾ ਵੀ ਤੁਸੀਂ ਕਮਰਾ ਸੀ ਇੱਕ ਸਾਈਡ 'ਤੇ, ਕਹਿੰਦੇ ਵੀ ਤੁਸੀਂ ਇੱਥੇ ਰਹਿ ਲਿਆ ਕਰੋ ਅਤੇ ਲਾਗੇ ਉਹ ਪਾਣੀ ਦੀ ਖੇਲ ਹੁੰਦੀ, ਜਿੱਦਾਂ ਉਹ ਦਰੱਖਤਾਂ ਨੂੰ ਪਾਉਂਦੇ ਜਾਂ ਕੁਛ ਰਾਜਿਆਂ ਦੇ ਜਗ੍ਹਾ 'ਤੇ ਆਪਣਾ ਆਪਣਾ ਹਰ ਬੰਦੋਬਸਤ ਕੀਤੇ ਹੁੰਦੇ, ਪੁਰਾਣੇ ਰਾਜਿਆਂ ਦੀ ਗੱਲ ਹੈ। ਅਤੇ ਇੱਥੇ ਤੁਸੀਂ ਆਪਣਾ ਇਸ਼ਨਾਨ ਪਾਣੀ ਤੜਕੇ ਕਰ ਲਿਆ ਕਰੋ, ਸ਼ਾਮ ਨੂੰ ਕਰ ਲਿਆ ਕਰੋ, ਅਤੇ ਇਹਦੇ ਇੱਥੇ ਤੋਂ ਪਾਣੀ ਤਾਜ਼ਾ ਭਰ ਦਿਆ ਕਰਨਗੇ ਬੰਦੇ, ਅਤੇ ਤੁਸੀਂ ਆਪਣੀ ਬੰਦਗੀ ਇੱਥੇ ਕਰਿਆ ਕਰੋ ਅਤੇ ਬੰਦਾ ਤੁਹਾਨੂੰ ਇੱਕ ਸੇਵਾਦਾਰ ਦੇ ਦਿਆਂਗੇ ਅਤੇ ਉਹ ਤੁਹਾਨੂੰ ਜਿੰਨੇ ਵੀ ਵਾਰ ਤੁਸੀਂ ਜਲ ਪਾਣੀ ਛਕਣਾ ਹੋਊਗਾ ਅਤੇ ਦੇ ਜਾਊਗਾ। ਅਤੇ ਉਹਨੇ ਕਿਹਾ, ਚਲੋ ਠੀਕ ਹੈ। ਉਹ ਸਾਧੂ ਮੰਨ ਗਿਆ। ਉਹਨਾਂ ਨੇ ਆਪਣਾ ਚਲੋ ਸਮਾਨ ਸਮੂਨ ਜੋ ਕੁਛ ਉਹਦੇ ਕੋਲ ਹੈਗਾ ਸੀ ਉਹਨਾਂ ਲੈ ਆਂਦਾ ਅਤੇ ਪ੍ਰਵਚਨ ਉੱਥੇ ਸ਼ੁਰੂ ਕਰ ਦਿੱਤਾ ਉਹਨਾਂ ਨੇ ਸੁਬਾਹ ਸ਼ਾਮ। ਹੋਰ ਵੀ ਜਿਹੜੇ ਰਾਜੇ ਦੇ ਵਜ਼ੀਰ ਸੀ ਜਾਂ ਉਹਨਾਂ ਦੇ ਨੌਕਰ ਸੀ ਜਾਂ ਬਾਡੀਗਾਰਡ ਸੀ ਜਾਂ ਕੁਛ ਸੀ ਜਾਂ ਹੋਰ ਵੀ ਸ਼ਹਿਰ ਦੇ ਲੋਕ ਆਉਣ ਲੱਗ ਗਏ। ਜਦੋਂ ਉਹਨਾਂ ਨੇ ਬੰਦਗੀ ਪੜ੍ਹਨੀ, ਤੜਕੇ ਤੜਕੇ ਉਹਨਾਂ ਨੇ ਪ੍ਰਵਚਨ ਗਾਉਣੇ ਅਤੇ ਉਹਨਾਂ ਨੇ ਚੰਗੇ ਲੱਗਣੇ ਲੋਕਾਂ ਨੂੰ ਅਤੇ ਸੰਗਤਾਂ ਨੂੰ, ਅਤੇ ਉਹਨਾਂ ਨੇ ਸੁਣਨ ਆਉਣੇ। ਇਸ ਤਰ੍ਹਾਂ ਕਈ ਟਾਈਮ ਲੰਘਦਾ ਗਿਆ, ਲੰਘਦਾ ਗਿਆ। ਇਸ ਤਰ੍ਹਾਂ ਕੀ ਹੋਇਆ, ਇੱਕ ਦਿਨ ਰਾਣੀ ਨੇ ਰਾਜੇ ਨੂੰ ਕਿਹਾ ਕਿ ਆਪਾਂ ਉਹਦੇ ਕੋਲੋਂ ਔਲਾਦ ਦੇ ਬਾਰੇ ਕੋਈ ਬਚਨ ਲਈਏ ਸਾਧੂ ਕੋਲ। ਚਲੋ ਰਾਜਾ ਰਾਣੀ ਦੇ ਆਖੇ ਲੱਗਦਾ ਸੀਗਾ, ਉਹਦੀ ਗੱਲ ਮੰਨਦਾ ਸੀਗਾ, ਪਰ ਆਪਾਂ ਉਹਦਾ ਮਨ ਜਿਹੜਾ ਉਹਦਾ ਮਨ ਸੀਗਾ ਰਾਜੇ ਦਾ, ਉਹ ਇੰਨਾ ਪਰਮਾਤਮਾ ਨੂੰ ਨਹੀਂ ਮੰਨਦਾ। ਮਤਲਬ ਰਾਣੀ ਨੂੰ ਇਹ ਸੀ ਵੀ ਇਹ ਕਥਾ ਕੀਰਤਨ ਸੁਣੇ ਅਤੇ ਇਹ ਵੀ ਰੱਬ ਨੂੰ ਇਸ ਤਰ੍ਹਾਂ ਮੰਨਣ ਲੱਗ ਜਾਵੇ ਜਿੱਦਾਂ ਮਤਲਬ ਸਾਧੂ ਕਹਿੰਦੇ ਆ। ਅਤੇ ਉਹਦੇ ਕਹਿਣ 'ਤੇ ਲੱਗ ਕੇ ਚਲੇ ਗਏ। ਚਲੋ ਉੱਥੇ ਜਾ ਕੇ ਉਹਨੇ ਵਿਚਾਰ ਕੀਤੀ ਅਤੇ ਉਹਨੂੰ ਕਿਹਾ ਵੀ ਸਾਡੇ ਇੱਦਾਂ ਅੱਗੇ ਮਤਲਬ ਰਾਜ ਬਹੁਤ ਹੈ ਅਤੇ ਸਾਂਭਣ ਵਾਲਾ ਕੋਈ ਨਹੀਂ, ਸਾਡੇ ਔਲਾਦ ਨਹੀਂ ਹੈਗੀ। ਅਤੇ ਉਹ ਬੰਦਗੀ ਵਾਲਾ ਸੀ ਸਾਧੂ, ਦਿਖਦਾ ਵੀ ਹੋਊਗਾ ਉਹਨੂੰ ਕੁਛ। ਅਤੇ ਉਹਨਾਂ ਨੇ ਚਲੋ ਬਚਨ ਕੋਈ ਕਰ ਦਿੱਤਾ ਵੀ ਪਰਮਾਤਮਾ ਦਾ ਤੁਸੀਂ ਆਹ ਬੰਦਗੀ ਕਰਿਆ ਕਰੋ ਅਤੇ ਭਲਾ ਕਰਿਆ ਕਰੋ, ਅਤੇ ਇਹ ਤੁਹਾਡੇ ਪਰਮਾਤਮਾ ਆਪੇ ਆਪੇ ਬਖਸ਼ ਕਰ ਦੂ, ਬਖਸ਼ਿਸ਼ ਕਰ ਦਊਗਾ। ਅਤੇ ਦਿੱਤਾ ਉਹਨਾਂ ਨੇ ਕੋਈ ਜੋ ਫਲ ਫੁੱਲ ਚੜ੍ਹਾਉਂਦੇ ਸੀ, ਉਹਨਾਂ ਫਲ ਕੋਈ ਦੇ ਦਿੱਤਾ ਉਹਨੂੰ। ਅਤੇ ਵੀ ਤੁਸੀਂ ਇਹ ਰਾਣੇ ਨੂੰ ਕਿਹਾ ਵੀ ਛਕ ਲਿਓ ਅਤੇ ਚਲੋ ਅੱਗੇ ਪਰਮਾਤਮਾ ਦੀ ਮਰਜ਼ੀ ਆ। ਕਹਿੰਦਾ ਵੀ ਆਪਾਂ ਤਾਂ ਅਸੀਸ ਹੀ ਦੇ ਸਕਦੇ ਹਾਂ ਅਤੇ ਹੁਕਮ ਤਾਂ ਪਰਮਾਤਮਾ ਦਾ ਹੀ ਚੱਲਣਾ। ਕਹਿੰਦੇ ਠੀਕ ਹੈ। ਅਤੇ ਉਹ ਟਾਈਮ ਲੰਘਿਆ ਅਤੇ ਉਹ ਮਹਾਰਾਜ ਦੀ ਮਿਹਰ ਹੋ ਗਈ। ਚਲੋ ਉਹਨਾਂ ਦੇ ਬੱਚਾ ਹੋ ਗਿਆ। ਬੱਚਾ ਹੋਇਆ ਅਤੇ ਬੜੀ ਖੁਸ਼ੀ ਹੋਈ, ਬੜੀ ਮਨਾਈ ਉਹਨਾਂ ਨੇ। ਰਾਜਾ ਸੀ, ਪਹਿਲਾ ਪਹਿਲਾ ਬੱਚਾ ਸੀਗਾ। ਅਤੇ ਚਲੋ ਉਹ ਉਹਨਾਂ ਨੂੰ ਯਕੀਨ ਵੀ ਹੋ ਗਿਆ, ਹੋਰ ਵੀ ਲੋਕਾਂ ਨੂੰ ਯਕੀਨ ਹੋ ਗਿਆ ਵੀ ਬੜੀ ਵਾਕਿਆ ਬੰਦਗੀ ਵਾਲਾ ਸਾਧੂ ਆ। ਅਤੇ ਫਿਰ ਰਾਜਾ ਵੀ ਮੰਨੇ, ਜਦੋਂ ਰਾਜੇ ਨੂੰ ਯਕੀਨ ਹੋ ਗਿਆ, ਰਾਜਾ ਮੰਨਣ ਲੱਗ ਗਿਆ ਵੀ ਹਾਂ, ਇਹਨਾਂ ਦੀ ਜੇ ਜਿੰਨਾ ਕਹਿੰਦੇ ਆ ਨਾ ਭਗਤੀ ਅਤੇ ਚੰਗੇ ਕੰਮ ਕਰਨੇ ਚਾਹੀਦੇ ਆ, ਨੇਕ ਕੰਮ ਕਰਨ 'ਚ ਫਲ ਚੰਗਾ ਹੀ ਮਿਲਦਾ। ਅਤੇ ਉਹਨਾਂ ਨੇ ਸਾਧੂਆਂ ਨੇ ਦੱਸਦੇ ਰਹਿਣਾ। ਅਤੇ ਜਿਹੜੇ ਸਾਧੂ ਉਹ ਸੀਗਾ, ਉਹਨੂੰ ਨਾ ਹਮੇਸ਼ਾ ਸਵੇਰੇ ਸ਼ਾਮ ਉਹਨਾਂ ਨੇ ਇਹ ਧਾਰਨਾ ਹਮੇਸ਼ਾ ਹੀ ਪੜ੍ਹਦੇ ਰਹਿਣਾ ਭਈ ਜਿਵੇਂ ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਇਸ ਤਰ੍ਹਾਂ ਉਹਨਾਂ ਨੇ ਤਰਜ਼ ਲਾ ਲਾ ਕੇ ਪੜ੍ਹਦੇ ਰਹਿਣਾ ਸਵੇਰੇ ਸ਼ਾਮੀ।
ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ।
ਇਸ ਤਰ੍ਹਾਂ ਜਦੋਂ ਉਹਨਾਂ ਨੇ ਬਾਣੀ ਪੜ੍ਹਨੀ ਅਤੇ ਇੱਧਰ ਰਾਜੇ ਨੇ ਸਵਾਲ ਕਰ ਦਿੱਤਾ ਕਿ ਮਹਾਤਮਾ ਜੀ, ਤੁਸੀਂ ਕਹਿੰਦੇ ਜੇ ਵੀ ਨਾਲੇ ਕਹਿੰਦੇ ਜੇ ਵੀ ਜਿਹੜਾ ਪਰਮਾਤਮਾ ਹੁੰਦਾ, ਉਹਨੂੰ ਕਥਾ ਕਰਦੇ ਰਹਿੰਦੇ ਸੀ, ਸੁਣਦੇ ਰਹਿੰਦੇ ਵੀ ਪਰਮਾਤਮਾ ਨੇ ਤੇਤੀ ਹਜ਼ਾਰ ਤੇਤੀ ਕਰੋੜ ਦੇਵੀ ਦੇਵਤੇ ਆ, ਹੈ ਨਾ, ਅਤੇ ਉਹ ਮਤਲਬ ਜਨਤਾ ਨੂੰ, ਪਰਜਾ ਨੂੰ, ਸ੍ਰਿਸ਼ਟੀ ਨੂੰ ਸਾਂਭਦੇ ਆ। ਅਤੇ ਫਿਰ ਜਿਹੜੇ ਰਾਜੇ ਮਤਲਬ ਪਰਮਾਤਮਾ ਫਿਰ ਉਹ ਉਹ ਭਗਤਾਂ ਨੂੰ ਕਿੱਦਾਂ ਜ਼ਿਆਦਾ ਰੱਖਦਾ ਆ? ਉਹ ਉਹ ਜਿੱਦਾਂ ਬਾਕੀ ਪਰਜਾ ਪਲਦੀ ਆ, ਜਾਂ ਉਹ ਸਭ ਕੁਛ ਉਹਨੂੰ ਜਨਮ ਦਿੰਦੇ ਆ, ਸਭ ਕੁਛ ਦਿੰਦੇ ਆ, ਮਰਨ ਦਿੰਦੇ ਆ ਅਲੱਗ ਅਲੱਗ, ਅਤੇ ਇਹ ਵੀ ਹੋ ਸਕਦਾ। ਉਹ ਕਹਿੰਦੇ ਵੀ ਨਹੀਂ, ਜਾਂ ਜਿਹੜੇ ਭਗਤ ਹੁੰਦੇ ਆ ਨਾ, ਜਿਸ ਤਰ੍ਹਾਂ ਮਾਂ ਦਾ ਗੋਦੀ ਵਾਲਾ ਬਾਲ ਹੁੰਦਾ ਨਾ, ਜੇ ਕਿਸੇ ਦੇ ਚਾਰ ਬੱਚੇ, ਪੰਜ ਬੱਚੇ, ਛੇ ਬੱਚੇ, ਸੱਤ ਬੱਚੇ ਹੁੰਦੇ, ਪਰ ਗੋਦੀ ਵਾਲਾ ਜਿਹੜਾ ਲਾਲ ਹੁੰਦਾ ਨਾ, ਉਹਦਾ ਬਾਕੀਆਂ ਨਾਲੋਂ ਵੱਖਰਾ ਹੀ ਸਿਸਟਮ ਹੁੰਦਾ ਵਾ ਵੀ ਪਰ ਮਾਂ ਦਾ ਧਿਆਨ ਉਹਦੇ ਵਿੱਚ ਰਹਿੰਦਾ ਕਿ ਬਾਕੀ ਤਾਂ ਜੇ ਵੱਡੇ ਹੋ ਗਏ ਉਹ ਤਾਂ ਖਾ ਖੂ ਲੈਣਗੇ ਜਦੋਂ ਮਰਜ਼ੀ ਤੇ ਮਰਜ਼ੀ, ਇਹ ਜਿਹੜਾ ਮੇਰਾ ਲਾਡਲਾ ਉਹਦਾ ਨਿਗਾਹ ਉਹਦੇ 'ਚ ਰਹਿੰਦੀ ਹੈ, ਉਹਦਾ ਧਿਆਨ ਉਹਦੇ 'ਚ ਰਹਿੰਦਾ। ਇਸ ਤਰ੍ਹਾਂ ਰੱਬ ਦਾ ਭਗਤਾਂ ਦੇ ਵਿੱਚ ਚੌਵੀ ਘੰਟੇ ਧਿਆਨ ਰਹਿੰਦਾ ਹੈ ਕਿ ਬਹੁਤ ਪਿਆਰ ਕਰਦੇ ਭਗਤਾਂ ਨੂੰ, ਮਾੜੀ ਜਿਹੀ ਵੀ ਆਂਚ ਨਹੀਂ ਲੱਗਣ ਦਿੰਦੇ, ਉੱਥੇ ਪਹੁੰਚ ਜਾਂਦੇ। ਅਤੇ ਉਹ ਰਾਜਾ ਥੋੜ੍ਹਾ ਇਸ ਗੱਲ 'ਤੇ ਉਹ ਨਹੀਂ, ਉਹਨੂੰ ਕਹਿੰਦਾ ਮੈਨੂੰ ਇਹਦਾ ਯਕੀਨ ਨਹੀਂ ਹੁੰਦਾ। ਉਹ ਕਹਿੰਦਾ ਕੋਈ ਨਹੀਂ, ਟਾਈਮ ਆਇਆ ਤਾਂ ਤੈਨੂੰ ਦੱਸਾਂਗੇ, ਭਈ ਕਰਕੇ ਨਾ ਉਦਾਹਰਨ ਦੇ ਕੇ ਦੇ ਦੱਸਾਂਗੇ ਤੈਨੂੰ ਚੰਗੀ ਤਰ੍ਹਾਂ। ਕਹਿੰਦੇ ਠੀਕ ਆ। ਟਾਈਮ ਲੰਘਦਾ ਗਿਆ, ਚਲੋ ਰਾਜਾ ਵੀ ਭੁੱਲ ਭੱਲ ਗਿਆ ਇੱਕ ਵਾਰੀ।
ਅਤੇ ਇੱਕ ਦਿਨ ਕੀ ਹੋਇਆ, ਉਹਨੇ ਨਾ ਉਹ ਉਹ ਰਾਣੀ ਵੀ ਬੜੀ ਸ਼ਰਧਾ ਵਾਲੀ ਸੀ ਅਤੇ ਉਹਨੂੰ ਵੀ ਇਹ ਵੀ ਰਾਜਾ ਜਿਹੜਾ ਨਾ ਅੱਗੋਂ ਆਰਗੂਮੈਂਟ ਵਗੈਰਾ ਨਾ ਕਰੇ ਅਤੇ ਗੱਲ ਮੰਨੇ, ਵੀ ਜਿੱਦਾਂ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਸੀ ਵੀ ਇਹ ਕਿਤੇ ਬ ਤਾਂ ਉਹਨੂੰ ਪਤਾ ਇਹ ਵੀ ਪਤਾ ਸੀ ਵੀ ਜੇ ਬਚਨ ਸਾ ਸਾਧੂਆਂ ਦੇ ਬਚਨ ਚੰਗੇ ਸੱਚੇ ਹੋ ਸਕਦੇ ਆ, ਅਤੇ ਜੇ ਮੂੰਹੋਂ ਕੋਈ ਗੱਲਬਾਤ ਨਿਕਲ ਜੇ ਤਾਂ ਉਹ ਵੀ ਮਾੜੀ ਜੇ ਨਿਕਲ ਗਈ ਬਾਈ ਚਾਂਸ ਗੁੱਸੇ 'ਚ ਆ ਕੇ, ਤਾਂ ਉਹ ਵੀ ਪੂਰੀ ਹੋ ਸਕਦੀ। ਉਹ ਕਰਕੇ ਰਾਜੇ ਨੂੰ ਹਮੇਸ਼ਾ ਇਹ ਕਹਿੰਦੀ ਵੀ ਰਾਜ ਅੱਗੇ ਆ ਕੋਈ ਫਾਲਤੂ ਮਜ਼ਾਕ ਨਹੀਂ ਕਰਨਾ, ਕੁਛ ਨਹੀਂ ਕਰਨਾ ਚਾਹੀਦਾ ਅਤੇ ਠੀਕ ਠਾਕ ਰਹਿਣਾ ਚਾਹੀਦਾ। ਅਤੇ ਇੱਦਾਂ ਕਰਦਿਆਂ ਕਰਦਿਆਂ ਨਾ ਉਹਨਾਂ ਨੇ ਕਿਹਾ ਵੀ ਜਿਉਂ ਬੱਚਾ ਛੇ ਸੱਤ ਮਹੀਨੇ ਦਾ ਹੋ ਗਿਆ ਨਾ, ਅਤੇ ਠੰਡ ਦਾ ਟਾਈਮ ਸੀ, ਕੁਛ ਸਰਦੀਆਂ ਦਾ ਟਾਈਮ ਸੀਗਾ, ਅਤੇ ਰਾਜੇ ਨੇ ਕਿਹਾ ਵੀ ਜਿਹੜਾ ਹੈਗਾ ਸੀ ਸਾਧੂ, ਉਹਨੇ ਨਾ ਰਾਣੀ ਨੂੰ ਕਿਹਾ ਕਿ ਰਾਣੀ ਸਾਹਿਬਾ, ਆਪਾਂ ਨਾ ਰਾਜੇ ਨੂੰ ਥੋੜ੍ਹਾ ਜਿਹਾ ਇੱਕ ਪਰਖ ਦੱਸਣੀ ਆ, ਅਤੇ ਤੁਸੀਂ ਇੱਦਾਂ ਦਾ ਜਿੱਦਾਂ ਦਾ ਬੱਚਾ ਨਾ ਇਹ ਨਹੀਂ ਇਹਦੀ ਹਾਈਟ ਦਾ ਇੱਦਾਂ ਦਾ ਇੱਦਾਂ ਦੇ ਕੱਪੜੇ ਪਾ ਕੇ ਨਾ ਇੱਕ ਤੁਸੀਂ ਬਣਾਉਣਾ, ਕੱਪੜੇ ਦਾ ਤਿਆਰ ਕਰਵਾ ਲਿਓ, ਮਤਲਬ ਕੋਈ ਜਿੱਦਾਂ ਆਹ ਖਿਡੌਣਾ ਹੁੰਦਾ ਸੇਮ ਇੱਦਾਂ ਦਾ ਕਰਕੇ, ਇੱਦਾਂ ਦੇ ਵਾਲ ਵੂਲ ਬਣਾ ਕੇ ਅਤੇ ਇੱਦਾਂ ਦਾ ਖਿਡੌਣਾ ਬਣਾ ਲਿਓ, ਅਤੇ ਮੈਂ ਫਿਰ ਇਹਨੂੰ ਰਾਜੇ ਨੂੰ ਨਾ ਥੋੜ੍ਹਾ ਉਦਾਹਰਨ ਦੇਣੀ ਆ ਪਰਮਾਤਮਾ ਦੀ ਜਿਹੜੀ ਇਹਨੂੰ ਥੋੜ੍ਹੀ ਜਿਹੀ ਰਹਿੰਦੀ। ਕਹਿੰਦਾ ਠੀਕ। ਹੁਣ ਰਾਣੀ ਨੂੰ ਕੀ, ਉਹਨੇ ਲਾ ਲੂ ਕੇ ਗੋਲੀਆਂ ਅਤੇ ਉੱਦਾਂ ਦਾ ਸੇਮ ਚੀਜ਼ ਬਣਾ ਤੀ। ਅਤੇ ਉਦੋਂ ਰਾਜੇ ਦਾ ਜਿਹੜਾ ਹੈਗਾ ਜੀ ਦਰਬਾਰ, ਉਹ ਬਾਹਰ ਗਰਾਊਂਡ 'ਚ ਲੱਗਦਾ ਹੁੰਦਾ ਸੀਗਾ ਧੁੱਪ ਦਾ ਕਰਕੇ, ਵੀ ਸਿਆਲ 'ਚ ਹੁਣ ਧੁੱਪ ਹੁੰਦੀ ਅਤੇ ਰਾਜਾ ਕੁਰਸੀਆਂ 'ਤੇ ਅਤੇ ਉੱਥੇ ਟੈਂਟ ਟੁੰਟ ਲੱਗਾ ਹੁੰਦਾ ਸੀ, ਅਤੇ ਪਰਜਾ ਜਿਹੜੀ ਥੱਲੇ ਦਰੀਆਂ 'ਤੇ ਬਹਿ ਜਾਂਦੀ ਹੁੰਦੀ ਸੀ, ਜਿਹੜੀ ਆਉਂਦੇ ਸੀ ਜਾਂ ਵਜ਼ੀਰ ਜਾਂ ਕੁਰਸੀਆਂ 'ਤੇ ਬਹਿ ਜਾਂਦੇ ਸੀ, ਬਾਕੀ ਜਿਹੜੀ ਜਨਤਾ ਥੱਲੇ ਬਹਿ ਜਾਂਦੀ ਧੁੱਪ 'ਚ, ਅਤੇ ਉੱਥੇ ਦਾ ਦਰਬਾਰ ਚੱਲਦਾ ਹੁੰਦਾ ਸੀ, ਸਵਾਲ ਵਗਵਾਰ ਜਵਾਬ ਹੁੰਦੇ ਰਹਿੰਦੇ ਹੁੰਦੇ ਸੀ ਜੋ ਕੁਛ। ਅਤੇ ਜਦੋਂ ਰਾਜਾ ਸਵੇਰੇ ਸੱਤ ਅੱਠ ਨੌ ਵਜੇ ਜਦੋਂ ਕਿਤੇ ਮਹਿਲਾਂ 'ਚੋਂ ਆਇਆ, ਅਤੇ ਉਹ ਬੱਚੇ ਨੂੰ ਪਿਆਰ ਕਰਦਾ ਸੀ, ਖੇਡਦਾ ਸੀ, ਜਿਹੜੇ ਬੱਚੇ ਨੇ ਕੱਪੜੇ ਪਾਏ ਸੀ ਨਾ ਸਵੇਰੇ ਛੱਡ ਕੇ ਆਏ, ਉੱਦਾਂ ਦੇ ਕੱਪੜੇ ਉਹਨੇ ਉਹ ਜਿਹੜਾ ਉਹਨੇ ਬਣਵਾਇਆ ਸੀਗਾ ਖਿਡੌਣਾ, ਉੱਦਾਂ ਦੇ ਕੱਪੜੇ ਸੇਮ ਪਵਾ ਕੇ, ਅਤੇ ਬੱਚਾ ਘਰ ਹੀ ਸੀਗਾ, ਉਹਨੇ ਖਿਡੌਣੇ ਨੂੰ ਇੱਦਾਂ ਲੈ ਕੇ ਨਾ ਅਤੇ ਕੱਪੜੇ 'ਚ ਵਲੇਟ ਲਿਆ ਵੀ ਉਹਨੂੰ ਪਤਾ ਲੱਗੇ ਵੀ ਇਹ ਬੱਚਾ ਮੇਰਾ ਸਾਧੂ ਲੈ ਕੇ ਘੁੰਮ ਰਿਹਾ। ਅਤੇ ਉਹ ਜਿਹੜੀ ਵੱਡੀ ਸਾਰੀ ਖੇਲ ਸੀ ਪਾਣੀ ਦੀ, ਉਹਦੇ ਦੁਆਲੇ ਦੁਆਲੇ ਨਾ ਰਾਜਾ ਜਿੱਦਾਂ ਸਾਧੂ ਸੀ, ਉਹ ਮਤਲਬ ਬੱਚੇ ਨਾਲ ਜਿੱਦਾਂ ਲਾਡ ਕਰੀਦੇ ਇੱਦਾਂ ਕਰ ਰਿਹਾ, ਅਤੇ ਹੈ ਥੋੜ੍ਹਾ ਦੂਰ, ਸੌ ਕੁ ਮੀਟਰ ਦੂਰ ਸੀਗਾ ਉਹਦੇ ਕੋਲ, ਅਤੇ ਉਹਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਬੱਚੇ ਨੂੰ ਲੈ ਕੇ ਘੁੰਮ ਰਿਹਾ, ਅਤੇ ਧਿਆਨ ਉਹਦਾ ਵਿੱਚ ਰਾਜੇ ਦਾ। ਰਾਜਾ ਉੱਥੇ ਬੈਠਾ ਆਪਣਾ ਅਰਮਾਨ ਨਾਲ ਅਤੇ ਨਿਗਾਹ ਉਹਦੀ ਇੱਧਰ ਹੈ ਆਪਣੇ ਬੱਚੇ ਵਿੱਚ ਵੀ ਸਾਧੂ ਲੈ ਕੇ ਘੁੰਮ ਰਿਹਾ, ਖੁਸ਼ ਹੋ ਰਿਹਾ ਵੀ ਹਾਂ ਇਹ ਸਾਧੂਆਂ ਦਾ ਮੇਰਾ ਬੱਚਾ ਖੇਡ ਰਿਹਾ ਹੈ ਨਾ।
ਕਰਦੇ ਕਰਦੇ ਕੀ ਦੇਖਦਾ ਹੈ ਕਿ ਜਦੋਂ ਉਹਨੂੰ ਰਾਜੇ ਨੂੰ ਪਤਾ ਲੱਗ ਗਿਆ, ਇਹਨੂੰ ਸਾਧੂ ਨੂੰ ਪਤਾ ਲੱਗ ਗਿਆ ਨਾ ਵੀ ਰਾਜੇ ਦੀ ਨਿਗਾਹ ਬਿਲਕੁਲ ਮੇਰੇ ਵਿੱਚ ਐਂ ਟਿਕੀ ਆ, ਹੈ ਨਾ। ਉਹਨੇ ਦੇਖ ਕੇ ਅੱਗਾ ਪਿੱਛਾ ਅਤੇ ਉਹਦੇ ਵੱਲ ਦੇਖਿਆ, ਉਹਨੇ ਉਹ ਜਿਹੜਾ ਹੈਗਾ ਸੀ ਖਿਡੌਣਾ, ਉਹਨੂੰ ਚੁੱਕ ਕੇ ਨਾ ਉਹਦੇ ਵਿੱਚ ਮਾਰਿਆ ਪਾਣੀ ਦੇ, ਠੰਡਾ ਪਾਣੀ ਸੀਗਾ ਉਹਦੇ ਵਿੱਚ। ਅਤੇ ਰਾਜੇ ਨੇ ਜੁੱਤੀ ਵੀ ਨਹੀਂ ਪਾਈ, ਉੱਦਾਂ ਜਿੱਦਾਂ ਬੈਠਾ ਸੀ ਉੱਦਾਂ ਹੀ ਭੱਜਾ ਆਇਆ ਅਤੇ ਆ ਕੇ ਅਤੇ ਸਾ ਕਹਿੰਦਾ ਵੀ ਤੁਸੀਂ ਇਹ ਕੀ ਕੀਤਾ ਸਾਧੂ ਨੂੰ? ਕਹਿੰਦਾ ਬੱਚਾ ਮਾਰ ਦੇਣਾ ਤੁਸੀਂ, ਇੱਦਾਂ ਕਰਨਾ, ਉੱਦਾਂ ਕਰਨਾ। ਜਾਂ ਦੇਖਿਆ ਤਾਂ ਉਹ ਸੀਗਾ ਖਿਡੌਣਾ, ਦੇਖਿਆ ਤਾਂ ਕੁਛ। ਕਹਿੰਦਾ ਬੱਚਾ ਕਿੱਥੇ? ਕਹਿੰਦਾ ਬੱਚਾ ਤਾਂ ਘਰ ਆ। ਅਤੇ ਉਹ ਕਹਿੰਦਾ ਵੀ ਇਹ ਤੁਸੀਂ ਕੀ ਕੀਤਾ ਮੇਰੇ ਨਾਲ? ਉਹ ਕਹਿੰਦਾ ਵੀ ਰਾਜਨ, ਮੈਂ ਤੈਨੂੰ ਦੱਸਿਆ, ਤੂੰ ਕਹਿੰਦਾ ਸੀ ਨਾ ਕਿ ਸਾਧੂ ਜਿਹੜੇ ਹੈਗੇ ਆ, ਰੱਬ ਸਾਧੂਆਂ ਨੂੰ ਕਿੱਦਾਂ ਆਉਂਦਾ। ਅਤੇ ਕਹਿੰਦਾ ਵੀ ਤੇਰੇ ਤੂੰ ਐਡਾ ਵੱਡਾ ਰਾਜਾ ਹੈ, ਕਿੱਡਾ ਵੱਡਾ ਤੇਰਾ ਰਾਜ, ਤੇਰੇ ਹੁਕਮ ਤਾਂ ਕਦੇ ਤੂੰ ਹੱਥੀਂ ਕੰਮ ਕਰਦਾ, ਕੁਛ ਨਹੀਂ ਕਰਦਾ ਨਾ, ਤੇਰੇ ਹੁਕਮ ਚੱਲਦੇ ਆ, ਜਿੱਥੇ ਹੁਕਮ ਕਰਦਾ ਸਭ ਕੁਛ ਹੁੰਦਾ। ਫਿਰ ਤੂੰ ਕਿਉਂ ਭੱਜਿਆ? ਤੂੰ ਕਿਸੇ ਨੌਕਰ ਨੂੰ ਕਿਉਂ ਨਹੀਂ ਕਿਹਾ, ਕਿ ਵਜ਼ੀਰ ਨੂੰ ਕਿਉਂ ਨਹੀਂ ਕਿਹਾ? ਇੰਨੇ ਤੇਰੇ ਬਾਡੀਗਾਰਡ ਖੜ੍ਹੇ, ਉਹਨੂੰ ਕਿਉਂ ਨਹੀਂ ਕਿਹਾ ਵੀ ਜਾ ਕੇ ਦੇਖੋ ਵੀ ਉਹਨੂੰ ਕਿਉਂ ਸੁੱਟਿਆ ਬੱਚੇ ਨੂੰ, ਕਿਉਂ ਤੂੰ ਕਿਉਂ ਆਇਆ? ਉਹ ਕਹਿੰਦਾ ਵੀ ਮੇਰਾ ਮੋਹ ਹੀ ਇੰਨਾ ਹੋ ਗਿਆ ਬੱਚੇ ਨਾਲ। ਉਹ ਕਹਿੰਦਾ ਜੇ ਤਾਂ ਸਾਧੂਆਂ ਦਾ ਵੀ ਇੱਦਾਂ ਮੋਹ ਹੁੰਦਾ, ਪਰਮਾਤਮਾ ਨਾਲ ਸਿੱਧਾ ਲਿੰਕ ਹੁੰਦਾ, ਪਰਮਾਤਮਾ ਦੀ ਨਿਗਾਹ ਹਰ ਟਾਈਮ ਜਿਹੜੇ ਅਸਲੀ ਸਾਧੂ ਹੁੰਦੇ ਆ, ਰੱਬ ਦੀ ਬੰਦਗੀ ਕਰਨ ਵਾਲੇ, ਉਹਨਾਂ ਦੇ ਨਾਲ ਲਿੰਕ ਰਹਿੰਦਾ ਹਮੇਸ਼ਾ ਹੀ। ਇਸ ਤਰ੍ਹਾਂ ਉਹ ਸਾਧੂ ਜਿਹੜੇ ਹੈਗੇ ਆ, ਉਹ ਪਰਮਾਤਮਾ ਦੇ ਅਸਲੀ ਭਗਤ ਜਿਹੜੇ ਹੁੰਦੇ ਆ, ਪਰਮਾਤਮਾ ਨਾਲ ਹਮੇਸ਼ਾ ਲਿੰਕ ਬਣਿਆ ਰਹਿੰਦਾ। ਅਤੇ ਇਸੇ ਤਰ੍ਹਾਂ ਹੀ ਜ਼ਿਆਦਾਤਰ ਇੱਦਾਂ ਹੀ ਕਹਿੰਦੇ ਆ ਨਾ ਵੀ ਜੋ ਉਹਨੇ ਕਿਹਾ, ਤਾਂ ਹੀ ਤਾਂ ਕਹਿੰਦੇ ਆ ਨਾ ਭਗਤ ਪਿਆਰੇ ਰੱਬ ਨੂੰ, ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਇਹ ਸਾਖੀ ਇੱਥੇ ਸਮਾਪਤ ਹੁੰਦੀ ਹੈ।